ਚਾਰਜਿੰਗ ਤੇ ਫੋਨ ਲਗਾ ਕੇ pubg ਖੇਲਣੀ ਪਈ ਇੱਕ ਨੌਜਵਾਨ ਨੂੰ ਮਹਿੰਗੀ, ਨਿਕਲੀ ਫੋਨ 'ਚ ਅੱਗ ਦੀਆਂ ਲਾਟਾਂ। ਨੌਜਵਾਨ ਦੇ ਭਰਾ ਨੇ ਪਾਣੀ ਪਾ ਕੇ ਬੁਝਾਈ ਅੱਗ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਹ ਵੀਡੀਓ।
ਅੱਗ ਲੱਗ ਗਿਆ, ਅੱਗ ਲੱਗ ਗਈ ਫੋਨ ਟੈਂਪਰੇਚਰ। ਉਹ ਨੰਨੂ ਓਏ, ਨੰਨੂ, ਨੰਨੂ ਪਾਣੀ ਲੈ ਕੇ, ਨੰਨੂ।
ਕੀ ਹੋ ਗਿਆ?
ਅੱਗ ਲੱਗ ਗਿਆ, game ਖੇਡ ਰਿਹਾ ਸੀ ਫੋਨ ਨਾਲ, game ਖੇਡ ਰਿਹਾ ਸੀ ਯਾਰ, ਟੈਂਪਰੇਚਰ ਨਾਲ ਕਿੰਨੇ ਅੱਗ ਲੱਗੇ।
ਇਹ ਇੰਨਾ ਗਰਮ ਕਿਵੇਂ ਕਰ ਲਿਆ?
ਨੌਜਵਾਨ ਨੇ ਕੰਨਾਂ ਨੂੰ ਲਗਾਏ ਹੱਥ ਤੇ ਕਿਹਾ ਕਿ ਅੱਗੇ ਤੋਂ ਚਾਰਜਿੰਗ ਤੇ ਫੋਨ ਨਹੀਂ ਇਸਤੇਮਾਲ ਕਰੇਗਾ ਤੇ ਉਸਨੇ ਹੋਰਨਾਂ pubg ਦੇ ਸ਼ੌਕੀਨਾਂ ਨੂੰ ਵੀ ਸੇਧ ਦਿੱਤੀ ਹੈ।
ਅਹ ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਵੀਰ ਜੀ, ਕੀ ਘਟਨਾ ਹੋਈ ਸੀ ਜਿਹੜਾ ਮੋਬਾਈਲ ਫਟ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੀ ਗੱਲਬਾਤ ਹੋਈ ਸੀ? ਤੁਹਾਡੇ ਨਾਲ ਹੋਈ ਸੀ ਉਹ?
ਹਾਂਜੀ, ਮੇਰੇ ਨਾਲ ਹੋਈ ਸੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਜੀ।
ਜੀ।
ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ game ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ।
ਠੀਕ ਹੈ, ਕਿਹੜੀ game ਖੇਡ ਰਹੇ ਸੀ?
pubg ਖੇਡ ਰਿਹਾ ਸੀ ਮੈਂ ਜੀ। ਤੇ pubg game ਖੇਡਦਾ ਹੈ, ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ। ਮੈਂ ਫੋਨ ਨੂੰ ਆਪਣੇ ਫੋਨ ਨੂੰ ਮੈਂ ਉੱਪਰ ਲੈ ਗਿਆ, ਚਵਾਰ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਮੈਂ ਮੇਰੇ ਬ੍ਰਦਰ ਨੂੰ ਮੈंने ਬੁਲਾਇਆ, ਮੈंने ਕਿ ਮੈਨੂੰ ਪਾਣੀ ਲੈ ਗਿਆ ਜਲਦੀ, ਫੋਨ ਬਲਾਸਟ ਹੋ ਗਿਆ। ਤਾਂ ਮੇਰੇ ਬ੍ਰਦਰ ਨੇ ਜਦੋਂ ਹੀ ਪਾਣੀ ਲੈ ਕੇ ਆਇਆ, ਮੈਂ ਅੱਗ ਬੁਝਾਈ ਤਾਂ ਉਹ ਦੇਖਿਆ ਜੀ ਮੈंने ਫੋਨ 'ਚ ਬਲਾਸਟ ਹੋ ਚੁੱਕਾ ਸੀ।
ਹੂੰ ਇਹ ਘਟਨਾ ਕਦੋਂ ਦੀ ਹੈ ਜੀ?
ਇਹ ਘਟਨਾ ਪਰਸੋਂ ਦੀ ਹੈ ਜੀ, ਮੈਂ ਪਰਸੋਂ ਮੈਂ ਵੀਡੀਓ ਬਣਾ ਕੇ ਮੈंने ਪਾਈ ਸੀ ਜੀ। ਤੇ ਜੀ, ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ, ਫੋਨ ਚਾਰਜ ਤੇ ਲਾ ਕੇ ਫੋਨ ਨਾ ਚਲਾਉਣ ਜੀ।
ਜੀ।
ਠੀਕ ਹੈ, ਨਾ game ਖੇਡੀ ਜਾਵੇ ਜੀ। ਮੈਂ ਆਪਣੇ ਯਾਰ ਦੋਸਤ ਵੱਡਾ ਹਾਦਸਾ ਹੋ ਸਕਦਾ।
ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਸਮੇਂ ਸਿਰ ਨਾ ਤੁਸੀਂ ਛੱਤ ਵੱਲ ਨੂੰ ਭੱਜਦੇ?
ਹਾਂਜੀ, ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਘਰ ਦੇ ਵਿੱਚ ਹੁੰਦਾ ਹੀ ਸਮਾਨ ਉਹ ਨੁਕਸਾਨ ਵੀ ਹੋ ਸਕਦਾ ਸੀ।
ਠੀਕ।
ਬਹੁਤ ਬਹੁਤ ਚਲੋ ਬਚ ਗਈ ਮੈਂ ਤਾਂ। ਮੈਨੂੰ ਹੁਣ ਵੀ ਮੇਰੇ ਮਨ 'ਚ ਡਰ ਬੈਠਾ ਜੀ, ਮੈਂ ਬ- ਬਚਾ ਲਿਆ ਮੈਂ ਆਪਣੇ ਆਪ ਨੂੰ ਬਸ ਜੀ।
ਜੀ ਠੀਕ।
ਹਾਂ ਜੀ।
This is Indo O Z Australia, and you're watching Indo O Z News, the voice of unity.